ਜੀ। ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੀ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਬਣਾਉਣ ਦੇ ਲਈ ਆਪਾਂ ਪਹੁੰਚੇ ਹੋਏ ਆ ਸੱਜਣੋ ਪਿੰਡ ਭਾਣੇ ਦੇ ਵਿੱਚ, ਭਾਣੇ ਜ਼ਿਲ੍ਹੇ ਦੇ ਵਿੱਚ। ਭਾਣਾ ਪਿੰਡ ਆ ਜਿਹੜਾ ਜ਼ਿਲ੍ਹੇ ਫਰੀਦਕੋਟ ਦਾ ਪਿੰਡ ਆ ਸੱਜਣੋ। ਅੱਜ ਦੀ ਵੀਡੀਓ ਦੇ ਵਿੱਚ ਤਿੰਨ ਨਗ ਜਿਹੜੇ ਕਵਰ ਕਰਕੇ ਦਿਖਾਵਾਂਗੇ। ਤੇ ਸੱਜਣੋ, ਇੱਕ ਪਹਿਲੀਆਂ ਦੇ ਵਿੱਚ ਬੇਨਤੀ ਕਰ ਦਿੰਨੇ ਆ, ਜਿਹੜੇ ਜਾਨਵਰ ਆ ਉਹ ਵੀਰ ਆਪ ਘਰੇ ਹੈ ਨਹੀਂਗਾ ਤੇ ਬਾਈ ਇਹਨਾਂ ਦਾ ਗਵਾਂਢੀ ਜਿਹੜਾ ਡਿਟੇਲ ਦਊਗਾ। ਘਰੇਲੂ ਮਜਬੂਰੀ ਦੇ ਕਾਰਨ ਇਹ ਜਾਨਵਰ ਵੇਚਣੇ ਆ ਸੱਜਣੋ। ਕੋਈ ਇਹਨਾਂ ਦੇ ਵਿੱਚ ਨੁਕਸ ਨਹੀਂਗਾ, ਕੋਈ ਕਿਸੇ ਚੀਜ਼ ਦੀ ਵੀ ਤੁਹਾਨੂੰ ਟੈਨਸ਼ਨ ਲੈਣ ਦੀ ਕੋਈ ਲੋੜ ਨਹੀਂ। ਬਾਕੀ ਸਾਰੀ ਜਾਣਕਾਰੀ ਆ ਜਿਹੜੀ ਆਪਾਂ ਵੀਰ ਤੋਂ ਲੈ ਕੇ ਦਵਾਂਗੇ। ਆਜੋ ਕਰਦੇ ਆ ਵੀਰ ਨਾਲ ਗੱਲਬਾਤ। ਸਤਿ ਸ਼੍ਰੀ ਅਕਾਲ ਵੀਰੇ।
ਸਤਿ ਸ਼੍ਰੀ ਅਕਾਲ ਬਾਈ।
ਹੋਰ ਵੀਰੇ, ਪਰਿਵਾਰ ਠੀਕ ਹੈ ਜੀ?
ਹਾਂਜੀ ਹਾਂਜੀ, ਵਧੀਆ, ਠੀਕ ਠਾਕ ਜੀ।
ਤੇ ਇੱਕ ਵਾਰੀ ਆਪਣਾ ਨਾਮ ਦੱਸ ਦਈਏ ਬਾਈ।
ਨਾਂ ਗੁਰਵਿੰਦਰ ਸਿੰਘ ਜੀ।
ਤੇ ਜਿੱਥੇ ਆਪਾਂ ਖੜੇ ਇੱਥੇ ਵੀਰੇ ਦਾ ਨਾਮ ਵੀ ਦੱਸ ਦਈਏ।
ਇਹ ਕਾਕਾ ਸੰਧੂ ਪੁੱਛ ਲੈਣਾ ਜਿਸ ਵੀ।
ਕਾਕਾ ਸੰਧੂ, ਠੀਕ ਹੈ ਵੀਰੇ।
ਹਾਂਜੀ ਹਾਂਜੀ।
ਤੇ ਇੱਕ ਵਾਰੀ ਆਪਣਾ ਐਡਰੈਸ ਕਨਫਰਮ ਕਰ ਦਈਏ ਵੀਰੇ।
ਐਡਰੈਸ ਆਪਣਾ ਪਿੰਡ ਭਾਣਾ ਜੀ, ਜਿਹੜੀ ਮੰਨ ਲਓ ਨਵਾਂ ਪੈਲਕਨ ਪਲਾਜ਼ਾ ਖੁੱਲਿਆ, ਉਹ ਤੋਂ ਸੜਕ ਆਉਂਦੇ ਆ ਪਹਿਲੀ ਪਈ ਮੁੜ ਜਾਓ, ਉੱਥੇ ਪੁੱਛ ਲਓ ਕਾਕੇ ਡੇਅਰੀ ਵਾਲਿਆਂ ਦਾ ਘਰ ਕਿੱਥੇ ਵੀ ਆ।
ਠੀਕ ਹੈ ਜੀ। ਹਾਂਜੀ, ਕਾਕਾ ਡੇਰੀ ਵਾਲਾ, ਠੀਕ ਹੈ ਵੀਰੇ।
ਹਾਂਜੀ ਹਾਂਜੀ।
ਤੇ ਜਿਹੜੇ ਜਾਨਵਰ ਵੇਚਣੇ, ਕੀ ਮਜਬੂਰੀ ਬਣ ਗਈ ਵੀਰੇ?
ਬਸ ਇਹ ਕੋਈ ਨਾ ਘਰੇਲੂ ਪ੍ਰੋਬਲਮ ਕਰਕੇ ਮਤਲਬ ਵੇਚਣੇ ਪੈ ਰਹੇ ਆ।
ਠੀਕ ਹੈ ਵੀਰੇ। ਜਿਹੜੀ ਪਹਿਲੇ ਨੰਬਰ ਤੇ ਮੱਝ ਹੈ ਵੀਰੇ, ਕੀ ਡਿਟੇਲ ਹੈ ਇਹਦੀ?
ਇਹ ਇਹਦਾ ਡੇਢ ਮਹੀਨਾ ਰਹਿੰਦਾ ਜੀ ਬਾਕੀ।
ਡੇਢ ਮਹੀਨਾ ਬਾਕੀ ਆ ਸੂਣ ਦੇ ਵਿੱਚ, ਤੀਜੇ ਸੂਏ ਸੂਣ ਨੂੰ ਜਿਹੜੀ ਤਿਆਰ ਆ, ਮੰਨ ਲਓ ਡੇਢ ਮਹੀਨਾ ਬਾਕੀ ਆ, ਹਨਾ ਵੀਰੇ?
ਹਾਂ, ਇਹਨੇ ਤੀਜੇ ਸੂਏ ਸੂਣਾ। ਹਾਂਜੀ, ਡੇਢ ਮਹੀਨਾ ਬਾਕੀ ਹੈ ਜੀ। ਹਾਂ,
ਠੀਕ ਹੈ ਜੀ। ਤੇ ਦੂਜੇ ਸੂਏ ਦਾ ਦੁੱਧ ਰਿਕਾਰਡ ਵੀਰੇ ਕੁਛ?
ਦੂਜੇ ਸੂਏ ਤੇਰਾਂ ਕਿਲੋ ਦੁੱਧ ਦਿੱਤਾ ਜੀ ਇਹਨੇ।
ਤੇਰਾਂ ਕਿਲੋ ਦੁੱਧ ਜਿਹੜਾ ਦਿੱਤਾ ਦੂਜੇ ਸੂਏ ਦੇ ਵਿੱਚ।
ਹਾਂਜੀ ਹਾਂਜੀ, ਘਰੇਲੂ ਸੰਭਾਲ ਤੇ ਵਧੀਆ।
ਠੀਕ ਹੈ ਵੀਰੇ।
ਹਾਂਜੀ ਹਾਂਜੀ ਹਾਂਜੀ, ਨਾਰਮਲ ਸੇਵਾ।
ਨਾਰਮਲ ਜਿਹੜੀ ਸੇਵਾ ਦੇ ਵਿੱਚ ਤੇਰਾਂ ਕਿਲੋ ਦੁੱਧ ਸੱਜਣੋ ਇਸ ਮਹਿ ਨੇ ਦਿੱਤਾ ਵਾ।
ਹਾਂਜੀ ਹਾਂਜੀ,
ਦੂਜਾ ਸੂਏ ਦੇ ਵਿੱਚ ਤੇਰਾਂ ਕਿਲੋ ਦੁੱਧ ਦਾ ਰਿਕਾਰਡ ਸੀ, ਤੀਜਾ ਸੂਆ ਹੁਣ ਇਹਨੇ ਸੂਣਾ ਵਾ।
ਸੋਹਣਾ ਹੈ।
ਤੇ ਰੇਟ ਕੀ ਰਹੂਗਾ ਵੀਰੇ ਇਹਦਾ?
ਰੇਟ ਇਹਦਾ ਸੱਤਰ ਹਜ਼ਾਰ ਕਰਦੇ ਆ ਜੀ।
ਸੱਤਰ ਹਜ਼ਾਰ ਦੇ ਵਿੱਚੋਂ ਮਾਨਤਾਨ ਹੋ ਜਾਊਗਾ ਵੀਰੇ?
ਹਾਂਜੀ, ਮਾਨਤਾਨ ਹੋ ਜੂਗਾ ਜੀ,
ਇੱਕ ਵਾਰੀ ਖੋਲ ਕੇ ਦਿਖਾ ਦਈਏ, ਗੇੜਾ ਕਢਾ ਦਈਏ ਵੀਰੇ?
ਕਢਾ ਦਿੰਦੇ ਹਾਂ।
ਕਢਾ ਦੇ। ਲਓ ਵੀ ਸੱਜਣੋ, ਤੀਜਾ ਸੂਆ ਸੂਣਾ ਇਸ ਮੱਝ ਨੇ ਤੇ ਸੂਣ ਦੇ ਵਿੱਚ ਡੇਢ ਮਹੀਨਾ ਜਿਹੜਾ ਬਾਕੀ ਆ। ਚੈੱਕ ਚੁੱਕ ਕਰਵਾਈ ਹੈ ਵੀਰੇ ਕਿ?
ਹਾਂਜੀ ਹਾਂਜੀ, ਸਾਰੀ ਗਰੰਟੀ ਓਕੇ ਹੋਊਗਾ,
ਠੀਕ ਹੈ, ਜਿਹੜਾ ਵੀਰ ਆਊਗਾ ਕੋਈ ਗੱਲ ਨਹੀਂ, ਤੁਸੀਂ ਜੇ ਕਹਿਣਗੇ ਤਾਂ ਚੈੱਕ ਕਰਵਾ ਕੇ ਦੇ ਦਿਓ। ਠੀਕ ਹੈ ਵੀਰੇ।
ਜਿਵੇਂ ਮਰਜ਼ੀ, ਕੋਈ ਚੱਕਰ ਨਹੀਂ, ਚੈੱਕ ਕਰਾ ਸਕਦੇ।
ਲਓ ਵੀ ਸੱਜਣੋ, ਡੇਢ ਮਹੀਨੇ ਦੀ ਕੱਚੀ ਆ, ਮੁੱਲ ਜਿਹੜਾ ਸੱਤਰ ਹਜ਼ਾਰ ਆ, ਮਾਨਤਾਨ ਹੋ ਜਾਊਗਾ। ਦੋ ਨੰਬਰ ਦੇ ਉੱਤੇ ਜਿਹੜੀ ਝੋਟੀ ਆ ਵੀਰੇ, ਉਹਦੀ ਕੀ ਡਿਟੇਲ ਆ?
ਹਾਂਜੀ, ਇਹ ਦੂਜੇ ਸੂਏ ਸੂਣਾ ਝੋਟੀ ਨੇ ਜੀ।
ਦੂਜੇ ਸੂਏ ਸੂਣਾ ਵੀਰੇ?
ਹਾਂਜੀ ਹਾਂਜੀ।
ਠੀਕ ਹੈ ਜੀ।
ਹਾਂ,
ਤੇ ਪਹਿਲੇ ਸੂਏ ਦਾ ਦੁੱਧ ਰਿਕਾਰਡ ਵੀਰੇ?
ਪਹਿਲੇ ਸੂਏ ਇਹਨੇ ਵੀ ਬਾਰਾਂ ਤੇਰਾਂ ਲੀਟਰ ਦੁੱਧ ਦਿੱਤਾ ਹੈਗਾ ਜੀ।
ਪਹਿਲੇ ਸੂਏ ਬਾਰਾਂ ਕਿਲੋ ਦੁੱਧ ਜਿਹੜਾ ਆਪਣੇ ਚ ਭਾਂਡੇ ਦੇ ਪਾਉਂਦੀ ਰਹੀ ਆ। ਠੀਕ ਹੈ ਵੀਰੇ।
ਹਾਂ ਹਾਂਜੀ, ਆਹ ਕੱਟੀ ਇਹਦੀ ਹੈ ਵੈਸੇ, ਪਰ ਇਹਨਾਂ ਨਾਲ ਨਹੀਂ ਦੇਣੀ, ਘਰੇ ਰੱਖਣੀ ਹੈ।
ਤੇ ਥਣਾ ਥੁਣਾ ਲੋ। ਠੀਕ ਆ, ਇਹ ਬੱਚਾ ਸੀਗਾ ਇਹਦਾ।
ਹਾਂਜੀ ਹਾਂਜੀ, ਬੱਚਾ ਇਹਦਾ।
ਠੀਕ ਹੈ ਵੀਰੇ। ਲਓ ਵੀ ਸੱਜਣੋ, ਇੱਕ
ਇਹਦੇ ਤਾਂ ਪੌਣੇ ਕੁ ਤਿੰਨ ਮਹੀਨੇ ਰਹਿੰਦੇ ਆ ਜੀ।
ਮੰਨ ਲਓ ਪੌਣੇ ਤਿੰਨ ਮਹੀਨੇ ਰਹਿੰਦੇ ਇਹਦੇ।
ਹਾਂਜੀ, ਸਹੀ ਟਾਈਮ ਪੂਰਾ।
ਠੀਕ ਹੈ ਵੀਰੇ।
ਹਾਂਜੀ ਹਾਂ, ਚੈੱਕ ਪਾ ਜਿਹੜਾ ਕਰਾਉਣਾ ਹੀ ਕਰਾ ਲਵੇ ਜੇ, ਕੋਈ ਚੱਕਰ ਨਹੀਂ ਜਿਹਨੇ ਕਰਾਉਣਾ।
ਇਹ ਵੀ ਚੈੱਕ ਚੈੱਕ ਕਰਵਾਈ ਹੈ ਵੀਰੇ ਆਪਣੀ? ਠੀਕ ਹੈ ਵੀਰੇ।
ਹਾਂਜੀ,
ਲਓ ਵੀ ਸੱਜਣੋ, ਇਹਦੇ ਜਿਹੜੇ ਪੌਣੇ ਤਿੰਨ ਮਹੀਨੇ ਬਾਕੀ ਆ। ਬਾਕੀ ਥਣਾ ਥੁਣਾ ਦੀ ਤੁਹਾਨੂੰ ਵਿੱਥੀ ਦੇਖ ਲਓ, ਸਪੇਸ ਚੰਗਾ ਵਾ, ਥਣ ਚੰਗਾ ਲੱਗਾ, ਲੇਵੇ ਦੀ ਸਾਫ ਸੁਥਰੀ ਆ, ਸਿੰਗਾ ਸੁੰਗਾ ਤੋਂ ਚੰਗੀ। ਇਹਦਾ ਕੀ ਮੁੱਲ ਰਹੂਗਾ ਵੀਰੇ?
ਇਹਦਾ ਪਝੱਤਰ ਹਜ਼ਾਰ ਹੈ।
ਪਚੱਤਰ ਹਜ਼ਾਰ ਦੇ ਵਿੱਚੋਂ ਮਾਨਤਾਨ ਹੋ ਜਾਊਗਾ ਵੀਰੇ?
ਹਾਂਜੀ, ਮਾਨਤਾਨ ਹੋ ਜੂਗਾ ਜੀ।
ਤੇ ਗੇੜਾ ਕਢਾ ਦਈਏ ਵੀਰੇ ਇਹਨੂੰ ਵੀ?
ਇਹ ਡਰਦੀ ਥੋੜੀ ਬਗਾਨਾ ਕਰਕੇ।
ਚਲੋ ਕੋਈ ਗੱਲ ਨਹੀਂ।
ਹਾਂ,
ਲਓ ਵੀ ਸੱਜਣੋ, ਜਿਹੜਾ ਵੀਰ ਆਊਗਾ ਤੁਸੀਂ ਤੋਰ ਕੇ ਆਪ ਵੇਖ ਲਿਓ, ਕਿਉਂਕਿ ਬਾਈ ਆਪ ਹੈ ਨਹੀਂਗਾ ਤੇ ਵੀਰ ਤੋਂ ਡਰਦੀਆਂ ਮੱਝਾਂ ਥੋੜੀਆਂ ਜੀਆਂ। ਇੱਕ ਲਾਸਟ ਤੇ ਜਿਹੜੀ ਗਾਂ ਵੀਰੇ, ਇਹਦੀ ਕੀ ਡਿਟੇਲ ਆ ਜੀ?
ਇਹ ਗਾਂ ਨੇ ਤੀਜਾ ਸੂਆ ਸੂਣਾ ਜੀ।
ਤੀਜਾ ਸੂਆ ਵੀਰੇ?
ਹਾਂਜੀ ਹਾਂਜੀ।
ਇਹਦਾ ਦੂਜੇ ਸੂਏ ਦਾ ਦੁੱਧ ਰਿਕਾਰਡ ਵੀਰੇ?
ਇਹਨਾਂ ਸੋਲਾਂ ਸਤਾਰਾਂ ਲੀਟਰ ਹੀ ਸੀਗਾ।
ਸੋਲਾਂ ਸਤਾਰਾਂ ਲੀਟਰ ਜਿਹੜਾ ਆਪਣੇ ਆਮ ਸੇਵਾ ਦੇ ਉੱਤੇ ਦਿੱਤਾ ਹੋਇਆ ਹਨਾ ਵੀਰੇ?
ਹਾਂਜੀ, ਆਮ ਸੇਵਾ ਤੇ। ਹਾਂਜੀ ਹਾਂਜੀ।
ਠੀਕ ਹੈ ਜੀ। ਤੇ ਹੁਣ ਇਹਦਾ ਕਿੰਨਾ ਟਾਈਮ ਬਾਕੀ ਹੈ ਵੀਰੇ?
ਇਹਦਾ ਇੱਕ ਮਹੀਨਾ ਪੂਰਾ ਬਾਕੀ ਜੀ।
ਇਹਦਾ ਇੱਕ ਮਹੀਨਾ ਪੂਰਾ ਬਾਕੀ ਆ।
ਹਾਂਜੀ ਹਾਂਜੀ।
ਤੇ ਇਹਦਾ ਕੀ ਮੁੱਲ ਰਹੂਗਾ ਵੀਰੇ?
ਇਹਦਾ ਮੁੱਲ ਤਾਂ ਜਾਇਜ਼ ਹੀ ਪੰਤਾਲੀ ਹਜ਼ਾਰ ਕਰਦੇ ਜੀ।
ਪੰਤਾਲੀ ਹਜ਼ਾਰ ਦੇ ਵਿੱਚੋਂ ਮਾਨਤਾਨ ਹੋ ਜਾਊਗਾ ਵੀਰੇ?
ਹਾਂ, ਮਾਨਤਾਨ ਕਰ ਦਾਂਗੇ।
ਠੀਕ ਹੈ ਜੀ। ਲਓ ਵੀ ਸੱਜਣੋ, ਤੀਜਾ ਸੂਆ ਸੂਣਾ ਵਾ, ਦੂਜੇ ਸੂਏ ਦਾ ਦੁੱਧ ਰਿਕਾਰਡ ਸੋਲਾਂ ਤੋਂ ਸਤਾਰਾਂ ਲੀਟਰ ਤੇ ਘਰੇਲੂ ਆਮ ਸੇਵਾ ਦੇ ਉੱਤੇ ਤੁਸੀਂ ਦੇਖ ਸਕਦੇ ਆ ਬੈਕ ਸਾਈਡ ਤੇ ਜਿਹੜੇ ਜਾਨਵਰ ਰੱਖੇ ਹੋਏ ਆ ਬਾਈਆਂ ਦੇ। ਕੋਈ ਮਜਬੂਰੀ ਬਣ ਗਈ ਵੀ ਸਾਰੇ ਜਾਨਵਰ ਹੀ ਸੇਲ ਕਰਨੇ ਆ ਬਾਈਆਂ ਨੇ। ਤੇ ਨੰਬਰ ਦੱਸ ਦਈਏ ਵੀਰੇ ਬਾਈ ਦਾ?
ਜੇ ਕੋਈ ਹਾਂਜੀ ਦੱਸ, ਜੇ ਕੋਈ ਜੋੜਾ ਇਕੱਠਾ ਲਊਗਾ ਫਿਰ ਜ਼ਿਆਦਾ ਮਾਨਤਾਨ ਕਰ ਦਾਂਗੇ ਮੱਝਾਂ ਦਾ।
ਮੰਨ ਲਓ ਜੇ ਜੋੜਾ ਕੋਈ ਲੈਂਦਾ ਤੇ ਇੱਕ ਚਾਲੀ ਦਾ ਕਰ ਦਾਂਗੇ ਆਪਾਂ, ਸੱਤਰ ਸੱਤਰ ਦੀਆਂ ਦੋਵੇਂ ਹੋ ਜਾਣਗੀਆਂ।
ਹਾਂਜੀ ਹਾਂਜੀ, ਕਰ ਦਾਂਗੇ ਜੀ ਇਹਨਾਂ ਦਾ।
ਲਓ ਵੀ ਸੱਜਣੋ, ਜੇ ਤੁਸੀਂ ਜੋੜੇ ਦੇ ਵਿੱਚ ਮੱਝਾਂ ਖਰੀਦਦੇ ਆ ਤਾਂ ਦੋਨਾਂ ਜੋੜਾਂ ਦਾ ਜੋੜੇ ਦਾ ਜਿਹੜਾ ਮੁੱਲ ਆ ਇੱਕ ਚਾਲੀ ਬਣਦਾ ਵਾ, ਇੱਕ ਪੰਤਾਲੀ ਬਣਦਾ ਸੀ ਹਨਾ, ਇੱਕ ਪੰਤਾਲੀ ਬਣਦਾ ਸੀ ਤੇ ਇੱਕ ਚਾਲੀ ਦੀਆਂ ਵੀਰ ਹੁਣੀ ਕਹਿੰਦੇ ਵੀ ਆਪਾਂ ਦੇ ਦਿਆਂਗੇ, ਵਿੱਚੋਂ ਮਾਨਤਾਨ ਹੋਰ ਹੋ ਜਾਊਗਾ ਵੀਰੇ।
ਇੱਕ ਪੰਤਾਲੀ ਬਣਦਾ ਹੈ। ਹੋਰ ਵੀ ਹੋ ਜਾਊਗਾ ਜੀ।
ਲਓ ਵੀ ਸੱਜਣੋ, ਵੱਡੀ ਛੋਟ ਹੋ ਗਈ ਆ ਜਿਹੜੇ ਜੋੜੇ ਦੇ ਵਿੱਚ।
ਹਾਂਜੀ ਹਾਂਜੀ।
ਤੇ ਇਹ ਗਾਂ ਦੀ ਆਪਾਂ ਮਾਨਤਾਨ ਖੁੱਲਾ ਕਰ ਦਿਆਂਗੇ ਵੀਰੇ।
ਇਹਦਾ ਤਾਂ ਕਰ ਦਾਂਗੇ ਖੁੱਲਾ ਮਾਨਤਾਨ।
ਠੀਕ ਹੈ, ਨੰਬਰ ਬੋਲ ਦਿਓ ਵੀਰੇ ਇੱਕ ਵਾਰੀ।
ਛਿਆਨਵੇਂ ਚਾਰ ਸੌ ਇਕਾਹਠ ਚੁਹੱਤਰ ਪੰਜ ਛਿਹੱਤਰ।
ਛਿਆਨਵੇਂ ਚਾਰ ਸੌ ਇਕਾਹਠ ਚੁਹੱਤਰ ਪੰਜ ਛਿਹੱਤਰ, ਇੱਕ ਵਾਰੀ ਹੋਰ ਬੋਲ ਦਿਓ ਵੀਰੇ।
ਛਿਆਨਵੇਂ ਚਾਰ ਸੌ ਇਕਾਹਠ ਚੁਹੱਤਰ ਪੰਜ ਛਿਹੱਤਰ।
ਹਾਂਜੀ ਵੀਰੇ, ਠੀਕ ਹੈ ਜੀ। ਲਓ ਵੀ ਸੱਜਣੋ, ਜਿਹੜਾ ਵੀ ਜਾਨਵਰ ਤੁਸੀਂ ਲਓਗੇ ਨਿਰਖ ਪਰਖ ਤੁਸੀਂ ਆਪਣੀ ਆਪ ਕਰਨੀ ਆ। ਜਿਹੜਾ ਜਾਨਵਰ ਚੈੱਕ ਕਰਾਉਣਾ ਵਾ, ਸੂਣ ਵਾਲਾ ਵਾ, ਉਹ ਤੁਸੀਂ ਚੈੱਕ ਕਰਵਾ ਕੇ ਲਿਜਾ ਸਕਦੇ ਆ। ਜਿੰਨੀ ਵੀਰ ਹੁਣ ਨਾਲੋਂ ਗੱਲ ਕਹੀ ਗਈ ਸੀ ਦੁੱਧ ਦੀ ਜਾਂ ਕਾਸੇ ਦੀ, ਉਹ ਆਪਾਂ ਵੀਡੀਓ ਦੇ ਵਿੱਚ ਦੱਸ ਦਿੱਤੀ ਆ। ਬਾਕੀ ਜਾਣਕਾਰੀ ਲਈ ਨੰਬਰ ਜਿਹੜਾ ਸਕਰੀਨ ਦੇ ਉੱਤੇ ਦਿੱਤਾ ਹੋਇਆ ਵਾ, ਤੁਸੀਂ ਆ ਕੇ ਸੰਪਰਕ ਕਰਕੇ ਗੱਲ ਕਰਕੇ ਵੀਰ ਹੁਣਾਂ ਨਾਲ ਸੌਦਾ ਕਰਿਓ, ਇੱਥੇ ਆ ਕੇ ਵੇਖ ਕੇ ਲੈ ਕੇ ਜਾਇਓ ਤੇ ਵੀਡੀਓ ਸ਼ੇਅਰ ਜ਼ਰੂਰ ਕਰਿਓ। ਧੰਨਵਾਦ।